ਹਰਿਆਣਾ ਦੇ ਪੰਚਕੂਲਾ ਦੇ ਵਿੱਚ ਪਾਣੀਪਤ ਦੇ ਫਰਜ਼ੀ DSP ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਨੇ ਗਿਆਰਾਂ ਨੌਜਵਾਨਾਂ ਤੋਂ ਕਰੀਬ ਇੱਕ ਕਰੋੜ ਰੁਪਏ ਲੈ ਕੇ ਉਹਨਾਂ ਨੂੰ ਫਰਜ਼ੀ ਤਰੀਕੇ ਦੇ ਨਾਲ ਪੁਲਿਸ ਦੇ ਵਿੱਚ ਭਰਤੀ ਕਰਵਾਇਆ। ਇਹ ਗੱਲ ਉਦੋਂ ਸਾਹਮਣੇ ਆਈ ਜਦੋਂ ਮੁਲਜ਼ਮ ਵਰਿੰਦਰ ਨੇ ਬੈਂਕ ਦੇ ਵਿੱਚ ਨਕਦ ਤਨਖਾਹ ਜਮ੍ਹਾਂ ਕਰਵਾਈ। ਫਰਜ਼ੀ ਨੌਕਰੀ ਹਾਸਲ ਕਰਨ ਵਾਲੇ ਨੌਜਵਾਨ ਬੈਂਕ ਸਟੇਟਮੈਂਟ ਦੇਖ ਕੇ ਹੈਰਾਨ ਰਹਿ ਗਏ ਅਤੇ ਪੁਲਿਸ ਨੂੰ ਸ਼ਿਕਾਇਤ ਕੀਤੀ। ਪੰਚਕੂਲਾ ਦੇ ਵਿੱਚ ਸੀਐਮ ਫਲਾਈਂਗ ਅਤੇ ਸੀਆਈਡੀ ਦੀ ਟੀਮ ਨੇ ਸਾਂਝਾ ਆਪਰੇਸ਼ਨ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮਾਂ ਦੇ ਕੋਲੋਂ ਇੱਕ ਐਕਸਯੂਵੀ ਤਿੰਨ ਸੌ, ਜਾਲੀ ਆਈਡੀ ਕਾਰਡ, ਚੈੱਕ, ਜਾਲੀ ਜੁਆਇਨਿੰਗ ਲੈਟਰ, ਜਾਲੀ ਜੁਆਇਨਿੰਗ ਫਾਰਮ, ਪੁਲਿਸ ਵਰਦੀ ਸਮੇਤ ਕਈ ਸਮਾਨ ਬਰਾਮਦ ਕੀਤਾ ਗਿਆ ਹੈ। ਉਹ ਸਬ ਇੰਸਪੈਕਟਰ ਦੀ ਨੌਕਰੀ ਲਈ ਵੀਹ ਲੱਖ ਰੁਪਏ, ਕਾਂਸਟੇਬਲ ਦੀ ਨੌਕਰੀ ਲਈ ਗਿਆਰਾਂ ਲੱਖ ਰੁਪਏ ਅਤੇ ਹੋਮ ਗਾਰਡ ਦੀ ਨੌਕਰੀ ਦੇ ਲਈ ਢਾਈ ਲੱਖ ਰੁਪਏ ਵਸੂਲਦਾ ਸੀ। ਗੁਰਜਰ ਭਵਨ ਚ ਕਿਰਾਏ ਤੇ ਤਿੰਨ ਕਮਰੇ ਲਏ ਹੋਏ ਸਨ। ਪੁਲਿਸ ਨੂੰ ਸਿਰਸਾ ਤੋਂ ਤਿੰਨ ਲੜਕੀਆਂ ਅਤੇ ਅੱਠ ਲੜਕੇ ਵੀ ਮਿਲੇ ਹਨ। ਜਾਂਚ ਮੁਤਾਬਕ ਤਿੰਨ ਲੜਕੀਆਂ ਅਤੇ ਚਾਰ ਲੜਕਿਆਂ ਨੂੰ ਕਾਂਸਟੇਬਲ, ਦੋ ਲੜਕਿਆਂ ਨੂੰ ਹੋਮਗਾਰਡ ਅਤੇ ਦੋ ਲੜਕਿਆਂ ਨੂੰ ਸਬ ਇੰਸਪੈਕਟਰ ਬਣਾਉਣ ਦੇ ਲਈ ਕਰੀਬ ਇੱਕ ਕਰੋੜ ਰੁਪਏ ਲਏ ਗਏ ਸਨ। ਸਾਰੇ ਗਿਆਰਾਂ ਉਮੀਦਵਾਰਾਂ ਨੇ ਦੱਸਿਆ ਕਿ ਉਹ ਜਨਵਰੀ ਦੇ ਵਿੱਚ ਮੁਲਜ਼ਮਾਂ ਦੇ ਸੰਪਰਕ ਦੇ ਵਿੱਚ ਆਏ ਸਨ। ਪੰਚਕੂਲਾ ਦਾ DSP ਕ੍ਰਾਈਮ ਹੋਣ ਦਾ ਦਾਅਵਾ ਕਰਦਿਆਂ ਉਸਨੇ ਹਰਿਆਣਾ ਪੁਲਿਸ ਦੇ ਵਿੱਚ ਨੌਕਰੀ ਲੈਣ ਦੇ ਲਈ ਕਿਹਾ ਸੀ। ਉਮੀਦਵਾਰਾਂ ਨੇ ਆਪਣੇ ਬੈਂਕ ਖਾਤਿਆਂ ਦੇ ਵਿੱਚ ਤਨਖਾਹ ਸਟੇਟਮੈਂਟ ਚੈੱਕ ਕੀਤੀ ਤਾਂ ਪਤਾ ਲੱਗਿਆ ਕਿ ਖਾਤਿਆਂ ਦੇ ਵਿੱਚ ਨਕਦੀ ਜਮ੍ਹਾਂ ਹੋ ਚੁੱਕੀ ਹੈ। ਇਸ ਤੇ ਉਸ ਨੂੰ ਧੋਖਾਧੜੀ ਦਾ ਪਤਾ ਲੱਗਿਆ ਅਤੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ। ਫਿਲਹਾਲ ਪੁਲਿਸ ਟੀਮ ਇਸ ਬਾਰੇ ਕੁਝ ਵੀ ਨਹੀਂ ਦੱਸ ਰਹੀ ਹੈ। ਜਾਲੀ ਆਈਡੀ ਕਾਰਡ ਕਿਵੇਂ ਬਣੇ, ਇਸ ਦੀ ਜਾਂਚ ਕਰ ਰਹੀ ਟੀਮ ਨੇ DSP CM flying squad Jatinder Singh ਨੇ ਦੱਸਿਆ ਕਿ ਮੁਲਜ਼ਮ ਤੋਂ ਇਹ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ ਕਿ ਉਸ ਨਾਲ ਇਸ ਧੋਖਾਧੜੀ ਦੇ ਵਿੱਚ ਕੌਣ-ਕੌਣ ਸ਼ਾਮਲ ਹਨ, ਕਿ ਉਸਨੇ ਪਹਿਲਾਂ ਵੀ ਅਜਿਹੀ ਧੋਖਾਧੜੀ ਕੀਤੀ ਹੈ। ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਫਰਜ਼ੀ ਨਿਯੁਕਤੀ ਪੱਤਰ ਅਤੇ ਪਛਾਣ ਪੱਤਰ ਕਿੱਥੋਂ ਬਣਾਏ ਗਏ ਸਨ। ਸਾਰੇ ਗਿਆਰਾਂ ਉਮੀਦਵਾਰਾਂ ਨੂੰ ਪੰਚਕੂਲਾ ਦੇ ਵਿੱਚ ਪੋਸਟਿੰਗ ਦਿਵਾਉਣ ਦਾ ਭਰੋਸਾ ਦਿੱਤਾ ਗਿਆ ਸੀ। ਇੰਸਪੈਕਟਰ ਦੇ ਲਈ ਲਗਭਗ ਗਿਆਰਾਂ ਲੱਖ ਰੁਪਏ, ਕਾਂਸਟੇਬਲ ਦੇ ਲਈ ਅੱਠ ਲੱਖ ਰੁਪਏ ਅਤੇ ਹੋਮ ਗਾਰਡ ਦੇ ਲਈ ਡੇਢ ਲੱਖ ਰੁਪਏ ਲਏ ਗਏ ਸਨ ਅਤੇ ਬਾਕੀ ਦੀ ਅਦਾਇਗੀ ਤਿੰਨ ਮਹੀਨਿਆਂ ਦੀ ਤਨਖਾਹ ਮਿਲਣ ਤੋਂ ਬਾਅਦ ਕੀਤੀ ਜਾਣੀ ਸੀ। Bureau report, S M Z news.